ਰੋਟਾ ਬਾ ਜੀ ਆਪ ਜਾਓ ਤੁਸੀਂ ਗੱਡੀ ਤੇ ਆਇਆ ਤੈਨੂੰ ਮੰਨਣਾ ਹੈ ਗੱਡਾ ਕਿਥੇ ਗੱਡੀ ਦੀ ਉਹ ਗੱਡੀ ਦੀ ਚਾਬੀ ਲੈ ਆ ਰੇ ਉਹ ਗੱਡੀ ਦੀ ਚਾਬੀ ਲੈ ਰਹਾ ਰੋਟਾ ਵਿੱਚ ਬੈਠੋ ਚੁੱਪ ਕਰਕੇ ਮਗਰ ਸਾਰੇ ਬਾਈ ਵਿੱਚ ਨੋ ਤਾਂ ਤੁਹਾਨੂੰ ਮੈਂ ਮਾਫਲਾ ਨਹੀਂ ਰੇ ਰੋਟਾ ਜੇ ਬੱਦਕਾਬੋਂ ਆਦਣਾ ਜੇ ਅੰਦਰ ਹੀ ਆ ਗਿਆ ਲੱਗਦਾ ਦੇ ਪਰਲੇ ਸਿਸਟਮ ਕੋਲ ਨਹੀਂ ਤੈਨੂੰ ਪਹਿਲਾਂ ਉੱਥੇ ਰੋਕਿਆ ਉੱਥੋਂ ਗੱਡੀ ਵੀ ਲਈ ਹੈ ਫਿਰ ਤੋਂ ਇਸ ਨੂੰ ਗੱਡੀ ਲਗਾ ਕੇ ਰੋ ਰੋ ਤੇ ਅਗਲਾ ਰਿਟਰਨ ਵੀ ਹਮਲਾਲਾ ਗੱਡੀ ਦੀ ਰੰਜੀਤ ਪਰ ਵਾਪਸ ਵੀ ਆਖੀ ਜਾਓ ਆਖੀ ਜਗ੍ਹਾ ਦੇ ਆਖੀ ਜਾਓ ਇਹਨੇ ਕਿ ਰੋਸੇ ਦੌੜਾ ਪੁਰ ਰਿਹਾ ਹੈ ਲੈ ਜਾ ਭਾਈ ਲਾ ਕੀ ਕਰੀਏ ਕੀ ਕਰੀਏ ਜੀ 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 ਜ 43 ਜੇ ਵੀ ਚੌਂਦੀ ਤੇ ਨਾਕਾਬੰਦੀ ਕੀਤੀ ਸੀ ਜਲੰਧਰ ਰੋਡ ਤੇ ਤੇ ਗੱਡੀ ਸਕਾਰਪੀਓ ਆਈ ਗਾਲੇ ਰੰਗ ਦੀ ਇਹਨੂੰ ਰੋਕਿਆ ਇਹਨੇ ਭਜਾਉਣ ਦੀ ਕੋਸ਼ਿਸ਼ ਕੀਤੀ ਇਹਨੇ ਗੱਡੀ ਭਜਾ ਲਈ ਭਜਾਉਣ ਤੋਂ ਬਾਅਦ ਫਿਰ ਦਾ ਪਿੱਛਾ ਕੀਤਾ ਤੇਰਾ ਰੋਡਵੇਜ ਦੇ ਦੀਪੂ ਲਾ ਕੇ ਜਾ ਕੇ ਇਹਨੂੰ ਫਿਰ ਅੱਗੇ ਗੱਡੀ ਲਾ ਕੇ ਇਹਨੂੰ ਪਤਾ ਨਹੀਂ ਵੀ ਮੇਰੇ ਮਗਰ ਆ ਰਹੀ ਗੱਡੀ ਇਹਨੂੰ ਅੱਗੇ ਗੱਡੀ ਲਾ ਕੇ ਫਿਰ ਇਹਨੂੰ ਗ੍ਰਫਤਾਰ ਕੀਤਾ ਜੀ ਫਿਰ ਗ੍ਰਫਤਾਰ ਕਰਕੇ ਕਾਜ ਪੱਤਰ ਲੈ ਕੇ ਨੇ ਉਹਦੀ ਮਦਰ ਐ ਤੇ ਬਾਪ ਦੀ ਮੌਤ ਹੋ ਗਈ ਆ ਤੇ ਉਹਨਾਂ ਦੇ ਜਿਹੜੇ ਬਜ਼ੁਰਗਾਂ ਦੇ ਪੈਸੇ ਮਿਲਦੇ ਨੇ ਤੇ ਉਹ ਫਿਰ ਬੱਚੇ ਗਲਤ ਜੂਰ ਕਰਕੇ ਵੱਡੀਆਂ ਗੱਡੀਆਂ ਲੈ ਲੈਂਦੇ ਨੇ ਹਾਂ ਉਹ ਮੁਲਾਜ਼ਮ ਇਹ ਮੁਲਾਜ਼ਮ ਹੈ ਮੁੰਡਾ ਜੀ ਠੀਕ ਹੈ ਫਿਰ ਗੱਡੀ ਵਿੱਚ ਕਿਹੜੀ ਕਿਹੜੀ ਕਮੀ ਪਈ ਗੀ ਗੱਡੀ 'ਚ ਇੱਕ ਤਾਂ ਅਕੇਲ ਨੰਬਰ ਪਲੇਟਾਂ ਨਹੀਂ ਗਈ ਇੱਕ ਕਾਲੀ ਫਿਲਮ ਲਾਈ ਸੀ ਇੱਕ ਇਸ਼ਾਰੇ ਦੇ ਖਿਲਾਫ ਵਰਤੀ ਗਈ ਇਹਨਾਂ ਦੇ ਦੇਖੋ ਜੀ ਉਹ ਸਮਾਨ ਨਿਕਾ ਰਹਿ ਗਿਆ ਹੈ ਕੋਈ ਨਹੀਂ ਪੁੱਛਦਾ ਅਸੀਂ ਜਦੋਂ ਨਿੱਕੇ ਰੰਕਾਂ ਤੇ ਹਾਂ ਕਿਤੇ ਐਸਐਚਓ ਸਾਹਿਬ ਨੇ ਥਾਣੇ ਬੈਠਾ ਉਹਨਾਂ ਦੇ ਲੋਕ ਲੋਕ ਅੱਗੇ ਪਿਛੇ ਹੋ ਕੇ ਜਾਣਾ ਹੁਣ ਤੇ ਸਰੂਟ ਮਾਰ ਕੇ ਨਹੀਂ ਰਾਜ਼ੀ ਕਿਸੇ ਨੂੰ ਜੀ ਸਮਾਂ ਇਹੋ ਜਿਹਾ ਆ ਗਿਆ ਚਲੋ ਨਹੀਂ ਜਿੱਦਾਂ ਗੱਡੀ ਭਜਾਈ ਨੇ ਕਿਸੇ ਦਾ ਹੋ ਸਕਦਾ ਨੁਕਸਾਨ ਹੋ ਸਕਦਾ ਹੈ ਨੁਕਸਾਨ ਪਰ ਇਹਨੂੰ ਵਕਤ ਨਹੀਂ ਮਿਲਿਆ ਜੇ ਮਿਲਦਾ ਤੇ ਜ਼ਰੂਰ ਹੋ ਸਕਦਾ ਹੈ ਕਾਰਵਾਈ ਕੀਤੀ ਜਾਂਦੀ ਹੈ ਕਾਰਵਾਈ ਇਹਦੀ ਬੰਦੀ ਕਾਰਵਾਈ ਕਰਨੇ ਕੋਟ ਦਾ ਇਹਦਾ ਚਲਾਨ ਕਰਨੇ ਆ ਜੁਰਮਾਨਾ ਇਹਨੂੰ ਪਵੇਗਾ ਕੋ 5-7000 ਤੇ ਆਪੇ ਅਗਲ ਟਿਕਾਣੇ ਆ ਜੂਗੀ ਦੱਸਿਆ ਕੋਚਾ ਕਿਉਂ ਗੱਡੀ ਭਜਾਈ ਉਹ ਬਲੇਬਾਜੀ ਕਰਦਾ ਤੇਲ ਮੁੱਕਿਆ ਤੇਲ ਪਾਉਣਾ ਮੈਂ ਖਲਾਰ ਲਈ ਤੇ ਫਿਰ ਬੰਦ ਨਾ ਹੋ ਜੇ ਬਸ ਇਹੀ ਗੱਲਾਂ ਨੇ ਜਵਾਬ ਕੋਈ ਨਹੀਂ ਠੀਕ ਹਨ ਚਾਹੁੰਦੇ ਜਵਾਬ ਬਸ ਚੱਲ ਮੈਂ ਤਾਂ ਬਾਕੀ ਵੀ ਸਾਰਿਆਂ ਨੂੰ ਇਹੋ ਗੱਲ ਕਹਿਣਾ ਵੀ ਜਦੋਂ ਕਦੇ ਕੋਈ ਪੁਲਿਸ ਰੋਕਦੀ ਆ ਪੁਲਿਸ ਤੁਹਾਡੀ ਮਤ ਲਈ ਹਮੇਸ਼ਾ ਉਹ ਪੁਰਾਣਾ ਸਮਾਂ ਨਹੀਂ ਰਿਹਾ ਵੀ ਪੁਲਿਸ ਤੁਹਾਨੂੰ ਖਰਾਬ ਕਰਦੀ ਕੋਈ ਖਰਾਬ ਨਹੀਂ ਕਰਦਾ ਪੁਲਿਸ ਤੁਹਾਡੀ ਸਹਾਇਤਾ ਲਈ ਆ ਜੇ ਦਰ ਲਈ ਸਾਰੇ ਦਰਵਾਜ਼ੇ ਬੰਦ ਨੇ ਤੇ ਪੁਲਿਸ ਦਾ ਦਰਵਾਜ਼ਾ ਦਰ ਲਈ ਖੁੱਲਾ ਅੰਦਾਜ਼ੀ ਰਾਤੋਂ ਹੀ ਭੰਦੇਣ ਹੋਏ ਸੋ ਪੁਲਿਸ ਦਾ ਮਾਨ ਕਰਨਾ ਚਾਹੀਦਾ ਪੁਲਿਸ ਦੇ ਇਸ਼ਾਰੇ ਤੇ ਰੁਕ ਜਾਓ ਪੁਲਿਸ ਕੋਈ ਕੋਈ ਕ੍ਰਾਈਮ ਨਹੀਂ ਕਰਦੀ ਪੁਲਿਸ ਆਪਣੀ ਡਿਊਟੀ ਸੇ ਇਸ ਤਰੀਕੇ ਨਾਲ ਕਰਦੀ ਆ